ਉਹ ਮਤਲਬ ਸਾਡਾ ਭਰਾ ਵਾ ਰਣਵੀਰ ਸਿੰਘ ਸਰਪੰਚ, ਸਾਨੂੰ ਸਾਢੇ ਸੱਤ ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇਹ ਕਿਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਅਹ ਦੂਜਾ ਜਿਹੜਾ ਬਚਾਉਣ ਲੱਗਾ, ਇਹ ਰੋ- ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਅਹ, ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਗਈ। ਫਿਰ ਸਾਡੇ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ?
ਹਾਂਜੀ, ਪੱਕੀ ਕਾਰਨ ਹਾਦਸਾ ਵਾ- ਵਾ- ਵਾਪਰਿਆ ਜੀ।
ਪੱਕੀ ਕਾਰਨ, ਪੱਕੀ ਕਾਰਨ ਹੀ ਹੈ।
ਜੇ ਕੋਈ ਪ- ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਝਾ ਹੱਥ ਲਾ- ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਇਹਦੇ ਕੋਈ ਕੁੰਡਾ ਵੀ ਹੈ ਨਹੀਂ ਜੇ, ਮਤਲਬ ਵੀ ਜੇ ਇਹ ਇਹ ਨਾਲ ਕਿਸੇ ਹੱਥ ਪੈਣ ਨਾਲ। ਜੇ ਕੋਈ ਇਹ ਇੱਥੇ ਸਾਰੀ ਦਾ ਹੋਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਦੋ ਸੌ ਮੀਟਰ ਤੇ ਇਲਾਕੇ 'ਚ ਜਾ ਕੇ ਪ- ਪੌੜੀਆਂ ਬਣਨੀਆਂ ਚਾਹੀਦੀਆਂ।
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ, ਉਹਨਾਂ ਚੋਂ ਕਰਤਾਰ ਸਿੰਘ ਸਨ of Bhajan Singh ਤੇ ਦੂਜਾ ਮੱਖਣ ਸਿੰਘ, ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੋਈ ਟਾਈਮ ਵਿੱਚ ਉਹ ਵੀ ਮਿਲ ਜੂਗੀ।
ਹਾਂਜੀ।
ਕੀ ਜਿਹੜੀ ਇਹ ਵਾਰਦਾਤ ਹੋਈ ਆ, ਕਿਸ ਤਰ੍ਹਾਂ ਜਿਹੜੇ ਨਹਿਰ ਦੇ ਵਿੱਚ ਜਿਹੜੇ ਡੁੱਬ ਗਏ?
ਇਹ ਜੀ ਇੱਥੇ ਪਿੰਡ ਹੈਗਾ ਭਰਥਵਾਲ, ਤਲਵੰਡੀ ਭਰਥਵਾਲ, ਰਣਜੀਤ ਸਿੰਘ ਉਰਫ ਰਾਣਾ ਸਰਪੰਚ ਹੈਗਾ ਇਹ ਆਪਣੇ, ਤੇ ਇਹ ਆਪਣੇ ਖੇਤਾਂ ਦੇ ਵਿੱਚ ਖਾਦ ਪਾਉਣ ਵਾਸਤੇ ਇਹਨਾਂ ਦੇ ਨਾਲ ਆਪਣੇ ਬੰਦੇ ਲੈ ਕੇ ਕਰਤਾਰ ਸਿੰਘ, ਮੱਖਣ ਸਿੰਘ, ਹਰਜੋਤ ਸਿੰਘ ਨੂੰ ਨਾਲ ਲੈ ਕੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਖਾਦ ਪਾ ਰਿਹਾ ਸੀ। ਕਰੀਬ ਸੱਤ ਕੁ ਵਜੇ ਨਾਲ ਸਰਪੰਚ ਨੇ ਮੁੜ ਕੇ ਬਾਅਦ ਦੇ ਵਿੱਚ ਉਹ ਨਹਿਰ ਦੇ ਵਿੱਚ ਨਹਾਉਣ ਵਾਸਤੇ ਆਇਆ। ਉਹ ਜਦੋਂ ਪੌੜੀਆਂ ਤੋਂ ਠਾਂ ਉਤਰਿਆ, ਉਹਦਾ ਪੈਰ ਸਲਿੱਪ ਹੋਣ ਕਰਕੇ ਉਹ ਜਿਹੜਾ ਨਹਿਰ ਦੇ ਵਿੱਚ ਰੁੜ ਗਿਆ। ਉੱਥੇ ਖਲੋਤੇ ਸਰਜੋਤ ਨੇ, ਜਦੋਂ ਸਰਜੋਤ ਨੇ ਆਵਾਜ਼ਾਂ ਮਾਰੀਆਂ ਨੂੰ ਕਹਿੰਦੇ ਵੀ ਸਰਪੰਚ ਰੁੜ ਗਿਆ, ਸਰਪੰਚ ਰੁੜ ਗਿਆ। ਉੱਥੇ ਕਰਤਾਰ ਤੇ ਮੱਖਣ ਜਿਹੜੇ ਨਾਲ ਖਾਦ ਪਾਉਂਦੇ ਸੀ, ਉਹ ਵੀ ਭੱਜ ਕੇ ਉੱਥੋਂ ਆ ਗਏ। ਜਦੋਂ ਉਹਨਾਂ ਨੇ ਆ ਕੇ ਵੇਖਿਆ ਸਰਪੰਚ ਰੁੜਨ ਡਿਆ, ਉਹਨਾਂ ਨੇ ਵੀ ਨਹਿਰ 'ਚ ਛਾਲਾਂ ਮਾਰੀਆਂ ਤੋਂ ਤਿੰਨੇ ਉਹ ਮੁੜ ਕੇ ਉਸ ਤੋਂ ਬਾਅਦ ਉਹ ਵੀ ਉੱਪਰ ਨਹੀਂ ਆਏ। ਤੇ ਸਰਜੋਤ ਨੇ ਵੀ ਕੋਸ਼ਿਸ਼ ਕੀਤੀ ਉਹਨੂੰ ਸਰਪੰਚ ਨੂੰ ਖਿੱਚਣ ਦੀ, ਪਰ ਉਹ ਨਹੀਂ, ਇਹ ਤਿੰਨੇ ਅੱਜ ਪਿੰਡ ਦੇ ਵਿੱਚ ਫਿਰ ਨਹਿਰ ਵਿਭਾਗ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਅਫਸਰਾਂ ਨੇ ਜਿਹੜਾ ਪਾਣੀ ਘੱਟ ਕਰਵਾਇਆ ਗਿਆ ਆ ਤੇ ਗੋਤਾਖੋਰ ਲਿਆ ਕੇ ਤੇ ਪਿੰਡ ਦੇ ਜਿਹੜੇ ਹੈਗੇ ਬੰਦੇ ਜਿਹੜੇ ਹੈਗੇ, ਉਹਨਾਂ ਨੂੰ ਨਹਿਰ ਦੇ ਵਿੱਚ ਤਰੀਕੇ ਦੇ ਨਾਲ ਕਰਕੇ ਦੋ ਡੈੱਡ ਬੋਡੀ ਸਾਨੂੰ ਉਹ ਜਿਹੜੀਆਂ ਹੁਣ ਤੱਕ ਜਿਹੜੀਆਂ ਕਵਰ ਹੋ ਚੁੱਕੀਆਂ। ਕਰਤਾਰ ਸਿੰਘ ਤੇ ਮੱਖਣ ਸਿੰਘ ਦੀ ਜਿਹੜੀ ਡੈੱਡ ਬੋਡੀ ਜਿਹੜੀ ਸਾਨੂੰ ਮਿਲ ਚੁੱਕੀ ਆ। ਅਜੇ ਰਣਵੀਰ ਸਿੰਘ ਸਰਪੰਚ ਦੀ ਜਿਹੜੀ ਡੈੱਡ ਬੋਡੀ ਉਹ ਨਹੀਂ ਲੱਭ ਰਹੀ। ਉਹਦੇ ਵਾਸਤੇ ਵੀ ਜਿਹੜੇ ਆ ਲੋਕ ਗੋਤਾਖੋਰ ਜਿਹੜੇ ਲੱਗੇ ਆ ਤੇ ਉਸ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।